ਚਤਰ ਸਿੰਘਾਸਨ ਪ੍ਰਿਥਮੀ ਤੁਧ ਅਰਜਨ ਕੋ ਦਿਆ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਗਾਜੀ ਲਾਗਾ ਗਿਰਵੜੀ ਸਖੀ ਤੌਰ ਹਰੀ ਸੇ ਕੀ ਡੰਡ ਡਿਠ ਮੈਂ ਮੂੰਦ ਨ ਗਰਭ ਤਣੀ। ਸੁਣ ਮੰਦੇ ਹਰਣਾ ਕੀਐ ਕੂੜਾ ਵੈਣ ਅਪਾਰ। ਪਹਿਲਾ ਵਸ ਜਾਣ ਕੈ ਤਾਂ ਕੀਚੇ ਵਪਾਰ। ਦੋਈ ਦੀਜੈ ਦੁਰਜਨਾ ਮਿੱਤਰਾ ਪੂਜੈ ਕਾਰ। ਜਿਤ ਦੋਈ ਸੱਜਣ ਮਿਲਨ ਲਉ ਮੰਦੇ ਵਿਚਾਰ। ਤਨ ਮਨ ਦੀਜੈ ਸੱਜਣ ਐਸਾ ਹੈ ਸੰਸਾਰ। ਤਿਸ ਸਿਉ ਨੇਹੁ ਨ ਕੀਚਈ ਜੇ ਦਿਸੈ ਚੱਲਣ ਹਾਰ।
ਨਾਨਕ ਜਿਨੀ ਕਰ ਬੂਝਿਆ, ਤਿਨਾ ਵਿਟੋ ਕੁਰਬਾਨ। ਜੇ ਤੂੰ ਤਾਰੂ ਪਾਣ, ਤਾਹੂ ਪੁੱਛਤੜਨ ਕਲ, ਤਾਹੂ ਖੜੇ ਸੁਜਾਨ। ਵੰਝਾਂ ਇਨੀ ਕਪੜੀ, ਝੜ ਝਪੜਿਓ ਹਾਰ। ਲਹਿਰੀ ਵਹਿ ਲਖੇਸਰੀ, ਸਤਿਗੁਰ ਸਿਉ ਲਾਏ, ਬੇੜੇ ਡੁੱਬਣ ਨਾਹੀ ਭਾਉ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿਤ ਨਾ ਰਹਿਓ ਕੋਈ। ਭਾਈ ਬੰਦੀਏ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਹੈ ਹੈ ਕਰਨ ਏ ਕਰੇ ਨਾ, ਗੱਲਾਂ ਭੇਟਣ ਸਿਰ ਕੋਹਿ ਨਾ। ਨਾਉ ਲੈਣ ਕਰਨ ਸਮਾਏ, ਨਾਨਕ ਤਿਨ ਬਲਿਹਾਰੀ ਜਾਏ। ਰੀਮਨ ਡੀਗ ਨ ਡੋਲੀਐ, ਸੀਧੇ ਮਾਰਗ ਧਾਉ। ਪਾਛੇ ਪਾਪ ਡਰਾਉ, ਅਗੇ ਅਗੰਤ। ਨਾਨਕ ਗੁਰਮੁਖ ਛੁਟੀਐ, ਹਰ ਪ੍ਰੀਤਮ ਸਿਉ ਸੰਗ। ਬਾਮਰ ਨਾ ਹੋਏ।